ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰੋ ਤੇ ਜਲਦੀ ਤੋਂ ਜਲਦੀ 50 ਸਬਸਕ੍ਰਾਈਬ ਕਰ ਦਿਓ। ਤੁਹਾਨੂੰ ਬਾਬਾ ਜੀ ਦੇ ਲਾਈਵ ਦਿਖਾਇਆ ਕਰਾਂਗੇ। ਹਰ ਐਤਵਾਰ ਤੁਹਾਨੂੰ ਜਿੱਦਾਂ ਦੱਸਿਆ ਦਰਸ਼ਨ ਕਰਾਇਆ ਕਰਾਂਗੇ। ਐਤਵਾਰ ਧੰਨ ਧੰਨ ਬਾਬਾ ਸਿੱਧ ਸਰ ਸਾਈਂ ਜੀ, ਪਿੰਡ ਚੰਬਲ। ਇੱਥੇ ਚੰਬਲ ਤੇ ਲੂਤ, ਦੱਦਰ, ਖਾਰਸ, ਅਲਰਜੀ, ਬਾਬਾ ਜੀ ਤੋਂ ਖਾਰਸ ਜਿੱਦਾਂ ਸਾਰੇ ਰੁਮਾਲ ਆਉਂਦਾ, ਜੋ ਵੀ ਸਰੀਰ ਤੇ ਹੋਵੇ, 2.25 ਕਿਲੋ ਗੁੜ ਲੈ ਕੇ ਆਉਂਦਾ। ਜਿਹੜੇ ਮਰਜ਼ੀ ਤੁਸੀਂ ਵਾਰ ਆ ਸਕਦੇ ਹੋ। ਹਰ ਐਤਵਾਰ ਤੁਹਾਨੂੰ ਦਰਸ਼ਨ ਕਰਾਇਆ ਕਰਾਂਗੇ। ਇਹ ਬਾਬਾ ਜੀ ਦਾ ਗੁਰਦੁਆਰਾ ਤੇ ਚੰਬੜੀ ਦੇ ਰੋਗ ਹਟਦੇ ਹਨ। 2.25 ਕਿਲੋ ਗੁੜ ਲੈ ਕੇ ਆਉਣਾ ਹੁੰਦਾ, ਜਿਹੜੇ ਮਰਜ਼ੀ ਵਾਰ ਤੁਸੀਂ ਆ ਸਕਦੇ ਹੋ। ਪਿੰਡ ਚੰਬਲ, ਧੰਨ ਧੰਨ ਬਾਬਾ ਸਿੱਧ ਸਰ ਸਾਈਂ ਜੀ। ਤਰਨ ਤਾਰਨ ਸਾਹਿਬ ਤੋਂ ਬਾਬਾ ਜੀ ਨੂੰ ਵਾਰ ਹੋਇਆ। ਤਰਨ ਤਾਰਨ ਸਾਹਿਬ ਗੁਰੂ ਅਰਜਨ ਦੇਵ ਜੀ ਤੋਂ, ਪੰਜਵੀਂ ਪਾਤਸ਼ਾਹ ਤੋਂ ਮਹਾਰਾਜ ਨੂੰ ਵਾਰ ਹੋਇਆ। ਇਹ ਬਾਬਾ ਜੀ ਦਾ ਗੁਰਦੁਆਰਾ, ਜਿੱਦਾਂ ਤੁਹਾਨੂੰ ਦੱਸਿਆ, ਐਤਵਾਰ ਦੇ ਐਤਵਾਰ ਦਰਸ਼ਨ ਕਰਾਇਆ ਕਰਾਂਗੇ। ਤੁਹਾਨੂੰ ਦਰਸ਼ਨ ਕਰਾਈਏ, ਜਿਹੜੀ ਸੰਗਤ ਆਉਂਦੀ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਉਂਦੇ, ਜਿਨ੍ਹਾਂ ਜਿਨ੍ਹਾਂ ਦੇ ਕੀ ਕੀ ਦੁੱਖ ਹੁੰਦਾ ਤੁਹਾਨੂੰ ਉਹ ਵੀ ਦਿਖਾਉਂਦੇ ਆ ਤੇ ਬਾਬਾ ਜੀ ਦੇ ਦਰਸ਼ਨ ਕਰਾਉਂਦੇ ਆ। ਬਾਬਾ ਜੀ ਦੇ ਦਰਸ਼ਨ ਕਰੋ ਮਹਾਰਾਜ, ਧੰਨ ਧੰਨ ਬਾਬਾ ਸਿੱਧ ਸਰ ਸਾਈਂ ਜੀ। ਇੱਧਰ ਬਾਬਾ ਜੀ ਦਾ ਮਹਾਰਾਜ, ਬਾਬਾ ਜੀ ਦੇ ਆਸਣ। ਇਹ ਬਾਬਾ ਜੀ ਹੁਕਮਨਾਮਾ। ਬਾਬਾ ਜੀ ਦੇ ਦਰਸ਼ਨ ਕਰੋ ਮਹਾਰਾਜ, ਵਾਹਿਗੁਰੂ ਹਰ ਇੱਕ ਦਾ ਭਲਾ ਕਰੇ ਬਾਬਾ ਜੀ। ਬਾਬਾ ਜੀ ਦੇ ਸਰੂਪ ਸਾਹਿਬ। ਵੀਰ ਜੀ ਸਮਝਾਉਣ ਵਾਸਤੇ ਬੈਠੇ ਐਤਵਾਰ। ਤੇ ਬਾਬਾ ਜੀ ਆਪਣੇ ਸੇਵਾਦਾਰ। ਇਹ ਬਾਬਾ ਜੀ ਦੀ ਸੰਗਤ ਆਉਣ ਡੇ ਜਿਨ੍ਹਾਂ ਨੂੰ ਰੋਗ ਆ। ਇੱਧਰ ਵੀ ਸੰਗਤ ਆਉਣ ਡਈ ਬਾਬਾ ਜੀ ਦੀ, ਜਿਨ੍ਹਾਂ ਨੂੰ ਰੋਗ ਹੁੰਦਾ। ਇੱਧਰ ਸਰੋਵਰ। ਇਸ ਤਰ੍ਹਾਂ ਵਾਹਿਗੁਰੂ ਜੀ ਯਾਤਰੂ ਆਉਂਦੇ ਆ, ਇਸ ਤਰ੍ਹਾਂ ਸਮਝਾਇਆ ਜਾਂਦਾ।
ਉਹਨਾਂ ਨਾਲ ਅਰਦਾਸ
ਦੇ ਵਿੱਚ ਮੋਟਰ ਟੂਟੀ ਜੋ ਵੀ ਹੈ, ਸੁੱਚਾ ਭਾਂਡਾ ਲਿਆਉਣਾ।
ਪਾਣੀ ਲਿਆ ਕੇ ਤੇ
ਇਸ ਤਰ੍ਹਾਂ ਵੀਰ ਜੀ ਸਮਝਾਉਂਦੇ ਆ।
ਉਹਦੇ ਵਿੱਚ ਪਾਣੀ ਨਹੀਂ ਪਾਉਣਾ, ਉਹ ਰੱਖ ਆਪਾਂ ਸੁੱਕੀ ਰੱਖਣੀ ਆ। ਕੋਰੇ ਕੁੱਜੇ ਚੋਂ ਰੱਖ ਕੱਢੋ ਤੇ ਚੱਪਣੀ ਜਿਹੜੀ ਉੱਤੇ, ਉਹਦੇ ਉੱਤੇ ਪਾ ਕੇ ਤੇ ਪਾਣੀ ਇੰਨੀ ਕੁ ਰੱਖ, ਇੰਨੀ ਰੱਖ ਪਾਉਣੀ ਆ। ਉਹਨੂੰ ਪਾ ਕੇ ਤੇ ਪਾਣੀ ਪਾ ਕੇ ਵਾਹਵਾ ਤੇ ਜਿੱਦਾਂ ਆਪਾਂ ਤੇਲ ਵਾਂਗੂ ਘੋਲ ਕੇ ਤਾਂ ਜਿੱਥੇ ਜਿੱਥੇ ਜਾਂਦਾ, ਜਿੱਥੇ ਖਾਰਸ਼ ਹੋਣੀ। ਇੱਕ ਪੈਰਾਂ ਦੇ ਥੱਲੇ, ਲੈਟਰਿਨ ਬਾਥਰੂਮ ਵਾਲੀ ਜਗ੍ਹਾ ਤੇ ਨਹੀਂ ਲਾਉਣੀ ਆਪਾਂ, ਬਾਕੀ ਜਿੱਥੇ ਇਹਦੇ ਹੋਵੇ ਉੱਥੇ ਲਾ ਦਿਓ। ਲਾਉਂਦੇ ਆ ਜੇ ਥੁੜ ਜੇ ਵਾਹਿਗੁਰੂ ਦੂਰੀ, ਉਦੋਂ ਆਪਾਂ ਜਦੋਂ ਲਾਉਂਦੇ ਆ, ਉਦੋਂ ਦੋ ਵਾਰਾਂ ਕੱਢੋ, ਤਿੰਨ ਵਾਰਾਂ ਕੱਢੋ, ਲਾਉਣੀ ਸਵੇਰੇ ਇੱਕ ਹੀ ਵਾਰ। ਉਦੋਂ ਤੁਸੀਂ ਜੇ ਤੁਹਾਨੂੰ ਲੱਗੇ ਇੱਕ ਵਾਰਾਂ ਲਾਈ ਹੋਈ ਆ ਤੇ ਦੂਰੀ ਆਪਾਂ ਕੱਢ ਸਕਦੇ ਹਾਂ। ਜਦੋਂ ਲੱਗ ਗਈ ਮੇਰੀ ਭੈਣ, ਜਿਹੜੀ ਚੱਪਣੀ ਆ, ਚੱਪਣੀ ਨਹੀਂ ਐਂਡ ਤੱਕ ਪਾਉਣੀ, ਚੱਪਣੀ ਉੱਦਾਂ ਕੁੱਜੇ ਦੇ ਉੱਤੇ ਲੱਕੜੀ ਰੱਖ ਦੇਣੀ ਆ। ਜਿਹੜਾ ਗਲਾਸ 'ਚ ਪਾਣੀ ਵੱਧ ਗਿਆ, ਗਮਲਾ 'ਚ ਰੁੱਖ ਨੂੰ ਪਾ ਦਿਓ, ਗਮਲਾ ਰੁੱਖ ਨਹੀਂ ਹੈਗਾ ਤੇ ਕੰਧ ਨੂੰ ਪਾ ਦਿਓ, ਪੈਰਾਂ 'ਚ ਪਾ ਦਿਓ। ਫਿਰ ਉੱਥੇ ਮੇਰੀ ਭੈਣ ਬਹਿ ਜਾਓ, ਜਿਵੇਂ ਪਾਠ ਕਰਦੇ ਪਾਠ ਕਰ ਲਓ। ਫਿਰ 5-10 ਮਿੰਟ ਵਾਹਿਗੁਰੂ ਵਾਹਿਗੁਰੂ ਕਰਕੇ ਅਰਦਾਸ ਕਰਨੀ ਆ। ਧੰਨ ਧੰਨ ਗੁਰੂ ਅਰਜਨ ਦੇਵ ਜੀ, ਧੰਨ ਧੰਨ ਬਾਬਾ ਸਿੱਧ ਸਰ ਸਾਈਂ ਜੀ, ਮੈਂ ਤੇਰੀ ਬੱਚੀ, ਤੇਰੀ ਧੀ ਆ, ਕਿਰਪਾ ਕਰੋ। ਫਿਰ ਚਾਹ ਪਾਣੀ ਪੀਓ ਤੇ ਪਰਿਵਾਰ ਨੂੰ ਬਣਾ ਕੇ ਛਕਾ ਦਿਓ। ਪਰਿਵਾਰ 'ਚ ਜੂਠੇ ਭਾਂਡੇ ਮਾਂਜਣ ਵਾਲਾ ਹੈਗਾ ਕੋਈ? ਸੱਚੀ ਦੱਸੋ। ਹੈਗਾ? ਫਿਰ ਨਹੀਂ ਤੁਸੀਂ ਮਾਂਜਣੇ।
ਬਾਬਾ ਜੀ ਦਾ ਇੱਦਾਂ ਸਮਝਾਇਆ ਜਾਂਦਾ ਹਰ ਇੱਕ ਯਾਤਰੂ ਨੂੰ, ਸੰਗਤ।
ਜਾ ਬਾਬੇ ਨੂੰ ਆਵਾਜ਼ ਮਾਰ।
ਤੇਰਾ ਬੱਚਾ, ਤੇਰਾ ਪੁੱਤਰ ਹੈ ਬਾਬਾ ਜੀ, ਤੇਰੀ ਰੱਖ ਲਓ ਨਾ, ਮੇਰਾ ਚੰਬੜੀ ਦਾ ਮੱਥਾ 10-15 ਮਿੰਟ ਨਾਮ ਜਪੋ, ਨਾਮ ਦੋ ਟਾਈਮ ਜਪੋ, ਰੱਖ ਅੰਮ੍ਰਿਤ ਵੇਲੇ ਸੁੱਕੀ ਚਾਹ ਪਾਣੀ ਪੀਓ, ਪਹਿਲਾਂ ਇਸ਼ਨਾਨ ਕਰ ਲਓ, ਧੁੱਪ ਵਾਲਾ ਇਸ਼ਨਾਨ ਨਹੀਂ।
ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਕੇ ਕਿੱਦਾਂ ਦਾ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਾਬਾ ਜੀ ਦੇ ਹਰ ਐਤਵਾਰ ਤੁਹਾਨੂੰ ਬਲੌਗ ਵੇਖਣ ਨੂੰ ਮਿਲਿਆ ਕਰੇਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ, ਚੈਨਲ ਕਰ ਲਓ ਸਬਸਕ੍ਰਾਈਬ।